ਬੀਜਕ ਨਾਮ ਇੱਕ ਗ੍ਰੰਥ ਹੈ ਕਬੀਰ ਪੰਥੀਆਂ ਦਾ। ਕਬੀਰ ਦੀ ਬਾਣੀ ਦੇ ਨਾਲ ਨਾਲ ਉਸ ਦੇ ਧਨੀ ਰਾਮ ਦੀ ਬਾਣੀ ਵੀ ਹੈ, ਜੋ ਕਬੀਰ ਦਾ ਚੇਲਾ ਸੀ, ਕਬੀਰ ਤੋਂ ਬਾਅਦ ਕਬੀਰ ਪੰਥ ਦਾ ਪ੍ਰਚਾਰ ਕਰਦਾ ਰਿਹਾ ਔਰ ਉਸਨੇ ਭਾਰਤ ਦੇ ਵਿੱਚ ਬੜੇ ਮੱਠ ਬਣਾਏ। ਕੁਝ ਉਸ ਦੇ ਬੋਲ ਵੀ ਕਬੀਰ ਦੇ ਨਾਂ ਤੇ ਦਰਜ ਨੇ ਉਸ ਬੀਜਕ ਦੇ ਵਿੱਚ। ਉਹ ਕਹਿੰਦਾ ਹੈ, ਜੱਟ ਬੜਾਏ ਜੋ ਨਰ ਤਰਹਿ, ਮੋਰ ਕਿਉ ਨਾ ਤਰਹਿ, ਜਿਨ ਕੇ ਲੰਬੇ ਲੰਬੇ ਪਰ ਹੈ। ਇੱਕ ਸੱਜਣ ਨੇ ਇਹਨਾਂ ਪੰਕਤੀਆਂ ਨੂੰ ਅੱਗੇ ਕਰਕੇ ਕੇਸਾਂ ਦਾ ਖੰਡਨ ਕੀਤਾ ਸੀ, ਧਨੀ ਰਾਮ ਨੂੰ ਵੀ ਔਰ ਕਬੀਰ ਦੀਆਂ ਹੋਰ ਪੰਕਤੀਆਂ ਗੁਰੂ ਗ੍ਰੰਥ ਸਾਹਿਬ ਦੇ ਵਿੱਚ। ਕਬੀਰ ਪ੍ਰੀਤ ਇਕ ਸਿਉ ਕੀਏ, ਆਨ ਦੁਬਿਧਾ ਜਾਏ, ਭਾਵੇਂ ਲਾਂਬੇ ਕੇਸ ਕਰ, ਭਾਵੇਂ ਘਰਰ ਮੁੰਡਾਏ। ਬਸ ਇੱਕ ਦੇ ਨਾਲ ਪ੍ਰੀਤ ਪਾ ਲੈ, ਭਾਵੇਂ ਕੇਸਾਂ ਨੂੰ ਘਸ ਕੇ ਮੁੰਨ ਛੱਡ ਤੇ ਭਾਵੇਂ ਲੰਬੇ ਕਰ ਛੱਡ। ਇਹਦਾ ਰੱਬ ਦੀ ਪ੍ਰਾਪਤੀ ਨਾਲ ਕੀ ਮਤਲਬ? ਕਬੀਰ ਦੇ ਸ਼ਲੋਕ ਨੂੰ ਲੈ ਕੇ ਤੇ ਕੇਸਾਂ ਦਾ ਖੰਡਨ ਕਰੀ ਜਾਏ, ਕਿਉਂਕਿ ਖੁਦ ਜੋ ਕੇਸ ਨਹੀਂ ਸਨ, ਤੇ ਉਹਨੂੰ ਇਹ ਸ਼ਲੋਕ ਲੱਭ ਪਿਆ। ਉਹਦੀ ਬਦਕਿਸਮਤੀ ਸਮਝੋ। ਉਸ ਤੋਂ ਬਾਅਦ ਫਿਰ ਮੇਰਾ ਟਾਈਮ ਸੀ, ਬੰਬੇ ਦੀ ਗੱਲ, ਤੇ ਮੈਂ ਕਿਹਾ ਠੀਕ ਹੈ, ਮੈਂ ਤੇ ਇਸੇ ਭਾਲ 'ਚ ਰਹਿੰਦਾ ਹੀ ਹਾਂ, ਮੈਨੂੰ ਤੇ ਮੌਕਾ ਮਿਲ ਗਿਆ, ਇਹ ਜੋ ਰੋਜ਼ ਹਰ ਥਾਂ ਤੇ ਸੁਣਾਈ ਜਾਂਦਾ ਹੈ, ਪਰ ਕਰਾਂ ਕੀ, ਮੈਂ ਬੋਲ ਜਾਂਦਾ ਸੀ, ਪਿੱਛੇ ਬੋਲਦਾ ਸੀ, ਪਰ ਅੱਜ ਮੈਨੂੰ ਮੌਕਾ ਮਿਲ ਗਿਆ। ਕਬੀਰ ਪ੍ਰੀਤ ਇਕ ਸਿਉ ਕੀਏ, ਆਨ ਦੁਬਿਧਾ ਜਾਏ, ਭਾਵੇਂ ਲਾਂਬੇ ਕੇਸ ਕਰ, ਭਾਵੇਂ ਘਰਰ ਮੁਨਾਏ। ਬੋਹੜ ਦਾ ਦੁੱਧ ਪਾ ਕੇ ਲੰਬੇ ਕੇਸ ਕਰਦੇ ਨੇ 10-10, 15-15 ਫੁੱਟ ਜੋਗੀ ਲੋਕ। ਬੋਹੜ ਦੇ ਦੁੱਧ ਨਾਲ ਇਹ ਲੰਬੇ ਹੋ ਜਾਂਦੇ ਨੇ, ਜਟਾਵਾਂ ਬਣਾਉਂਦੇ ਨੇ ਔਰ ਜਟਾਵਾਂ ਦੀ ਦਸਤਾਰ ਸਜਾ ਕੇ ਸਿਰ ਤੇ ਬੰਨ੍ਹਦੇ ਨੇ ਔਰ ਘਸ ਕੇ ਮੁੰਨਦੇ ਨੇ ਜੈਨੀ। ਜੈਨੀ ਉਸ ਤਰ੍ਹਾਂ ਨਾਲ ਕੈਂਚੀ ਨਾਲ ਕੇਸ ਨਹੀਂ ਮੁੰਨਦੇ। 2-3 ਘੰਟੇ ਰਾਖ ਪਾ ਕੇ ਪਹਿਲੇ ਸਿਰ ਦੇ ਕੇਸਾਂ ਨੂੰ ਜ਼ੋਰ-ਜ਼ੋਰ ਨਾਲ ਰਗੜਨਗੇ, ਇੱਕ ਇੱਕ ਵਾਲ ਪੁੱਟਣਗੇ। ਜਿਸ ਦਿਨ ਜੈਨੀ ਸਾਧੂ ਦਾ ਮੁੰਡਨ ਹੁੰਦਾ ਹੈ, ਜ਼ੋਰ ਦੇ ਵਾਜੇ ਵਜਾਏ ਜਾਂਦੇ ਨੇ, ਮੰਦਰ ਵਿੱਚ ਬੜੀ ਭੀੜ ਹੁੰਦੀ ਹੈ, ਭੰਡਾਰਾ ਹੁੰਦਾ ਹੈ, ਸਾਰੇ ਜੈਨੀ ਸ਼ਹਿਰ ਦੇ ਇਕੱਠੇ ਹੁੰਦੇ ਨੇ ਵੀ ਸਾਧੂ ਦਾ ਮੁੰਡਨ ਹੋ ਰਿਹਾ ਹੈ। ਉਸ ਵਿਚਾਰੇ ਦੀਆਂ ਚੀਖਾਂ ਨਿਕਲ ਜਾਂਦੀਆਂ ਨੇ, ਪਰ ਉਸ ਸ਼ੋਰ ਸ਼ਰਾਬੇ 'ਚ ਕੋਈ ਸੁਣਾਈ ਨਹੀਂ ਦਿੰਦਾ। ਇੱਕ ਇੱਕ ਕੇਸ ਜੋ ਪੁੱਟਣਾ ਹੈ। ਜੈਨ ਮਾਰਗ ਸੰਜਮ ਅਤ ਸਾਧਨ, ਬੜੀ ਕਰੜੀ ਸਾਧਨਾ ਹੈ। ਇਹ ਘਸ ਕੇ ਮੁੰਨਦੇ ਨੇ, ਇੱਕ ਇੱਕ ਕੇਸ ਜੋ ਹੈ ਕੇਸ ਨੂੰ ਪੁੱਟਦੇ ਨੇ, ਕੈਂਚੀ ਤੇ ਉਸ ਤਰ੍ਹਾਂ ਨਾਲ ਨਹੀਂ ਮੁੰਨਦੇ। ਤੇ ਜੋਗੀ ਲੋਕ ਬੋਹੜ ਦਾ ਦੁੱਧ ਪਾ ਕੇ ਕੇਸ ਲੰਬੇ ਕਰਦੇ ਨੇ, ਤੇ ਮੈਨੂੰ ਉੱਥੇ ਕਹਿਣਾ ਪਿਆ, ਅਸੀਂ ਬੋਹੜ ਦਾ ਦੁੱਧ ਪਾ ਕੇ ਕੇਸ ਲੰਬੇ ਨਹੀਂ ਕਰਦੇ, ਤੇ ਰਾਖ ਪਾ ਕੇ ਸਿਰ ਨੂੰ ਘਸ ਕੇ, ਕੇਸਾਂ ਨੂੰ ਘਸ ਕੇ, ਦਾੜੇ ਤੇ ਸਿਰ ਦੇ ਕੇਸਾਂ ਨੂੰ 2-2, 3-3 ਘੰਟਾ ਘਸ ਕੇ, ਇਹਨਾਂ ਦੀਆਂ ਜੜ੍ਹਾਂ ਹਿਲਾ ਕੇ ਕਿ ਕੇਸ ਨੂੰ ਨਹੀਂ ਪੁੱਟਦੇ। ਇਹ ਤੇ ਰੱਬ ਜਿਤਨਾ ਰੱਖਦਾ ਉਤਨੇ ਰਹਿੰਦੇ ਨੇ, ਬਸ ਅਸੀਂ ਉਤਨੇ ਹੀ ਕਬੂਲ ਕਰਦੇ ਹਾਂ। ਨਾ ਘਸ ਕੇ ਮੁੰਨਦੇ ਹਾਂ ਤੇ ਨਾ ਹੀ ਬੋਹੜ ਦਾ ਦੁੱਧ ਪਾ ਕੇ ਲੰਬੇ ਕਰਦੇ ਹਾਂ। ਤੇ ਇਸ ਸ਼ਲੋਕ ਦਾ ਸਾਡੇ ਨਾਲ ਕੀ ਮਤਲਬ? ਕਬੀਰ ਪ੍ਰੀਤ ਇਕ ਸਿਉ ਕੀਏ, ਆਨ ਦੁਬਿਧਾ ਜਾਏ, ਭਾਵੇਂ ਲਾਂਬੇ ਕੇਸ ਕਰ, ਭਾਵੇਂ ਘਰਰ ਮੁੰਡਾਏ। ਤੇ ਮੈਂ ਕਿਹਾ ਮਿੱਤਰ ਨੂੰ ਕਮ ਸੇ ਕਮ ਦੂਜਾ ਸ਼ਲੋਕ ਵੀ ਕਬੀਰ ਦਾ ਪੜ੍ਹ ਲੈਣਾ ਚਾਹੀਦਾ ਹੈ। ਕਬੀਰ ਦਾ ਇੱਕ ਦੂਸਰਾ ਸ਼ਲੋਕ ਵੀ ਹੈ। ਕਬੀਰ ਮਨ ਮੂੰਡਿਆ ਨਹੀਂ, ਕੇਸ ਮੁੰਡਾਏ ਕਾਏ, ਜੋ ਕੁਛ ਕੀਆ ਸੋ ਮਨ ਕੀਆ, ਮੁੰਡਿਆ ਮੂੰਡ ਅਜਾਏ। ਮੁੰਨਣਾ ਸੀ ਮਨ ਨੂੰ, ਤੂੰ ਆਪਣਾ ਸਿਰ ਮੁੰਨ ਬੈਠਾ, ਇਹ ਕੀ ਕੀਤਾ? ਭਗਤ ਕਬੀਰ ਤੇ ਉਸਦੇ ਬੋਲ ਨੇ ਤੁਹਾਡੇ ਸਾਹਮਣੇ ਮੈਂ ਰੱਖੇ ਨੇ। ਕਬੀਰ ਦੀ ਗੱਦੀ ਤੇ ਬੈਠੇ ਸਨ ਭਗਤ ਧਨੀ ਰਾਮ। ਇਹਨਾਂ ਨੇ ਕਬੀਰ ਪੰਥ ਦਾ ਪ੍ਰਚਾਰ ਕੀਤਾ। ਤੋ ਇਹ ਕਹਿੰਦੇ ਨੇ, ਜੱਟ ਬੜਾਏ ਜੋ ਨਰ ਤਰਹਿ, ਮੋਰ ਕਿਉ ਨਾ ਤਰਹਿ, ਜਿਨ ਕੇ ਲੰਬੇ ਲੰਬੇ ਪਰ ਹੈ। ਗੰਗ ਨਹਾਏ ਜੋ ਨਰ ਤਰਹਿ, ਮੇਂਢਕ ਕਿਉ ਨਾ ਤਰਹਿ, ਜਿਨ ਕੇ ਗੰਗਾ ਮੈਂ ਘਰ ਹੈ। ਸੰਖ ਬਜਾਏ ਜੋ ਨਰ ਤਰਹਿ, ਗਧੇ ਕਿਉ ਨਾ ਤਰਹਿ, ਜਿਨ ਕੇ ਸੰਖ ਜੈਸੇ ਸੁਰ ਹੈ। ਕਹਿਤ ਕਬੀਰ ਸੁਨੋ ਰੇ ਸੰਤੋ, ਵਹੀ ਨਰ ਤਰਹਿ, ਜਿਨ ਕੇ ਹਿਰਦੇ ਮੈਂ ਹਰ ਹੈ। ਧਨੀ ਰਾਮ, ਇਹ ਫੋਕੇ ਕਰਮ ਕਾਂਡੀਆਂ ਨਾਲ ਗੱਲ ਨਹੀਂ ਬਣਦੀ ਔਰ ਵਿਅਰਥ ਦੇ ਝਮੇਲਿਆਂ 'ਚ ਪੈਣ ਵਾਲਿਆਂ ਨਾਲ ਗੱਲ ਨਹੀਂ ਬਣਦੀ। ਪ੍ਰਾਕ੍ਰਿਤਿਕ ਨਿਯਮ ਨੂੰ ਕਬੂਲ ਕਰੋ। ਨਾਖੂਨ ਜਿਹੜੇ ਮੁਰਦਾ ਨੇ ਉਹ ਅਸੀਂ ਕੱਟ ਦਿੰਦੇ ਹਾਂ, ਜ਼ਿੰਦਾ ਨਾਖੂਨ ਕੱਟੀਏ ਤੇ ਖੂਨ ਵਗੇਗਾ। ਕੇਸ ਕਿਹੜੇ ਮੁਰਦਾ ਨੇ, ਸਾਡੀਆਂ ਉਂਗਲੀਆਂ ਨੂੰ, ਹੱਥਾਂ ਨੂੰ ਨਹੀਂ ਪਤਾ ਚੱਲਦਾ, ਕੰਘੇ ਨੂੰ ਪਤਾ ਚੱਲ ਜਾਂਦਾ ਹੈ। ਕੰਘਾ ਕਰਦਿਆਂ ਮੁਰਦਾ ਕੇਸ ਆਪੇ ਹੀ ਝੜ ਜਾਂਦਾ ਹੈ। ਰੋਜ਼ ਨਵੇਂ ਪੈਦਾ ਹੁੰਦੇ ਨੇ ਔਰ ਕੇਸ ਵੀ ਰੋਜ਼ ਮਰਦੇ ਨੇ, ਜੈਸੇ ਨਾਖੂਨ ਰੋਜ਼ ਮੁਰਦਾ ਹੁੰਦਾ ਹੈ। ਔਰ ਜ਼ਿੰਦਾ ਕੇਸ ਨੂੰ ਅਗਰ ਝਰੀਟੋਗੇ ਤਾਂ ਦਰਦ ਆਉਂਦੀ ਹੈ, ਮੁਰਦਾ ਕੇਸ ਆਪੇ ਹੀ ਝੜ ਜਾਂਦਾ ਹੈ। ਰੋਜ਼ ਕੇਸ ਮਰਦੇ ਨੇ, ਰੋਜ਼ ਨਵੇਂ ਪੈਦਾ ਹੁੰਦੇ ਨੇ। ਇਸ ਵਾਸਤੇ ਤੇ ਰੋਜ਼ ਉਸ ਤਰ੍ਹਾਂ ਤੇ ਕੈਂਚੀ ਬੰਦਿਆਂ ਨੂੰ ਪਕੜਨੀ ਪੈਂਦੀ, ਕਿਉਂਕਿ ਰੋਜ਼ ਜੋ ਨਵੇਂ ਪੈਦਾ ਹੁੰਦੇ ਨੇ ਔਰ ਮਰਦੇ ਦਮ ਤੱਕ ਪੈਦਾ ਹੁੰਦੇ ਨੇ। ਮੈਂ ਤੇ ਇੱਥੇ ਤੱਕ ਸੁਣਿਆ ਹੈ ਕਿ ਸਰੀਰ ਦੀ ਮੌਤ ਹੋ ਗਈ, ਪ੍ਰਾਣ ਨਿਕਲ ਗਏ ਨੇ, ਤਾਂ ਵੀ ਦੋ ਚੀਜ਼ਾਂ ਕੁਝ ਦਿਨਾਂ ਤੱਕ ਵੱਧਦੀਆਂ ਨੇ। ਜਿਹੜੇ ਕਬਰਾਂ ਦੇ ਵਿੱਚ ਮੁਰਦੇ ਦਫਨ ਕੀਤੇ ਜਾਂਦੇ, ਨਾਖੂਨ ਵੱਧਦੇ ਨੇ, ਕੇਸ ਵੱਧਦੇ ਨੇ, ਮੁਰਦੇ ਦੇ ਵੀ ਵੱਧਦੇ ਨੇ। ਇਹਦਾ ਮਤਲਬ ਹੈ ਕੋਈ ਰੱਬ ਨੇ ਇਹਨਾਂ ਦੀ ਕੋਈ ਜ਼ਰੂਰਤ ਨੂੰ ਮਹਿਸੂਸ ਕੀਤਾ ਹੈ।
ਖੈਰ, ਮੈਂ ਮੁਖਤਸਰ ਜੋ ਹੈ ਅਰਜ਼ ਕਰਾਂ, ਭਾਵੇਂ ਲਾਂਬੇ ਕੇਸ ਕਰ, ਭਾਵੇਂ ਘਰਰ ਮੁੰਡਾਏ, Sikh ਜਮਾਤ ਨਾਲ ਇਸ ਸ਼ਲੋਕ ਦਾ ਕੋਈ ਮਤਲਬ ਨਹੀਂ। ਨਾ Sikh ਬੋਹੜ ਦਾ ਦੁੱਧ ਪਾ ਕੇ ਲੰਬੇ ਕਰਦੇ ਨੇ ਤੇ ਨਾ ਹੀ ਜੈਨੀਆਂ ਦੀ ਤਰ੍ਹਾਂ ਕੱਸ ਕੇ ਜੋ ਹੈ ਮੁੰਡਨ ਕਰਦੇ ਨੇ। ਜਿਤਨਾ ਰੱਬ ਰੱਖਦਾ ਉਤਨੇ ਰਹਿੰਦੇ ਨੇ। ਹੁਣ ਮੈਂ ਦੇਖਦਾ, ਇਹ 20-30 ਸਾਲਾਂ ਤੋਂ ਮੇਰਾ ਦਾੜਾ ਇੱਥੇ ਹੀ ਹੈ, ਨਾ ਵੱਧਦਾ ਨਾ ਘਟਦਾ। ਪਰ ਜਿਹੜੇ ਰੋਜ਼ ਉਸ ਤਰ੍ਹਾਂ ਚੁੱਕਦੇ ਉਹਨਾਂ ਦਾ ਤਾਂ ਮਰਦੇ ਦਮ ਤੱਕ ਵੱਧਦਾ ਹੈ ਨਾ, ਮਰਦੇ ਦਮ ਤੱਕ ਵੱਧਦਾ ਰਹੇਗਾ। ਉਹਨਾਂ ਨੂੰ ਮਰਦੇ ਦਮ ਤੱਕ ਜੰਗ ਕਰਨੀ ਪੈਂਦੀ ਹੈ, ਸਾਨੂੰ ਜੰਗ ਕਰਨ ਦੀ ਲੋੜ ਨਹੀਂ। ਇੱਥੇ ਲੋਕ ਗੱਲ ਮੁੱਕ ਗਈ, ਨਾ ਇਹ ਵੱਧਦਾ ਨਾ ਘਟਦਾ। ਇਹਨਾਂ ਕੇਸਾਂ ਦੀ ਔਰ ਇਸ ਦਾੜੇ ਦੀ ਰੂਹਾਨੀਅਤ ਦੇ ਨਾਲ ਤਾਲੁਕ ਕੀ ਹੈ, ਖਾਸੀਅਤ ਕੀ ਹੈ, ਕਿ ਕਿਸ ਵਕਤ ਫਿਰ। ਪਰ ਮੈਂ ਅਰਜ਼ ਕਰਾਂ, ਕਬੀਰ ਇਸ ਤਰ੍ਹਾਂ ਦੇ ਪਖੰਡ ਨੂੰ ਅਹਿਮੀਅਤ ਨਹੀਂ ਦਿੰਦੇ। ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਨੇ, ਜੂਠ ਨਾ ਅੰਨੀ ਝੂਠ ਨਾ ਨਾਈ, ਤੀਰਥਾਂ ਦੇ ਇਸ਼ਨਾਨ ਕਰਨ ਨਾਲ ਦੇ ਮਨ ਦੀ ਝੂਠ ਨਹੀਂ ਲਹਿੰਦੀ। ਝੂਠ ਨਾ ਅੰਨੀ ਝੂਠ ਨਾ ਨਾਈ, ਝੂਠ ਨਾ ਮੀਂਹ ਵਰੀਏ ਸਭ ਥਾਈ। ਜਿਹਦੇ ਬਾਰੇ ਕਹਿੰਦੇ ਨੇ ਇੰਦਰ ਦੇਵਤਾ ਸਾਰੀ ਥਾਂ ਤੇ ਮੀਂਹ ਪਾਉਂਦਾ, ਉਸ ਦੇਵਤੇ ਦੀ ਪੂਜਾ ਕਰਨ ਨਾਲ ਵੀ ਮਨ ਦੀ ਝੂਠ ਨਹੀਂ ਲਹਿੰਦੀ। ਝੂਠ ਨਾ ਧਰਤੀ ਝੂਠ ਨਾ ਪਾਣੀ, ਝੂਠ ਨਾ ਪੌਣੇ ਮਾਹਿ ਸਮਾਣੀ। ਧਰਤੀ ਦੇ ਵਿੱਚ ਭੋਰਾ ਬਣਾ ਲਈਏ ਗੁਫਾ ਜੀ, Sant Ji ਗੁਫਾ 'ਚ ਬੈਠੇ ਨੇ, ਤਾਂ ਗੁਫਾ 'ਚ ਬੈਠੇ ਨੇ ਆਪਣਾ ਝੂਠ ਛੁਪਾ ਕੇ ਹੀ ਬੈਠੇ ਹੋਣਗੇ, ਹੋਰ ਕੀ ਹੈ। ਗੁਫਾ ਦੇ 'ਚ ਰਹਿਣ ਨਾਲ ਕੋਈ ਬ੍ਰਹਮ ਗਿਆਨੀ ਨਹੀਂ ਬਣ ਜਾਂਦਾ। ਝੂਠ ਨਾ ਧਰਤੀ ਝੂਠ ਨਾ ਪਾਣੀ, ਕੁਝ ਜਲ ਧਾਰਾ ਕਰਦੇ ਨੇ, ਪਾਣੀ ਦੇ ਵਿੱਚ ਖੜੇ ਹੋ ਜਾਂਦੇ ਨੇ, ਐਨ ਗਰਦਨ ਤੱਕ ਡੂੰਘੇ ਪਾਣੀ 'ਚ ਖੜੇ ਹੋ ਕੇ ਮੰਤਰਾਂ ਦਾ ਜਾਪ ਕਰਦੇ ਨੇ, ਸਰੀਰ ਨੂੰ ਕਸ਼ਟ ਦਿੰਦੇ ਨੇ। ਤੇ ਜਿਹੜਾ Parmatma ਇਹ ਚਾਹੁੰਦਾ ਕੋਈ ਬੰਦਾ ਆਪਣੇ ਸਰੀਰ ਨੂੰ ਕਸ਼ਟ ਦੇਵੇ ਤੇ ਉਸ ਨੂੰ ਮੈਂ ਮਿਲਾਂਗਾ, ਇਸ ਤਰ੍ਹਾਂ ਦੇ Parmatma ਨੂੰ ਰਹੀਮ ਰਹਿਮਾਨ ਕਰੁਣਾਕਰ ਦਿਆਲੂ ਆਖਣ ਦੀ ਕੀ ਲੋੜ ਹੈ? ਮਹਾਰਾਜ ਕਹਿੰਦੇ ਨਾਨਕ ਸੋ ਪ੍ਰਭ ਸਿਮਰੀਏ ਤਿਸ ਦੇਹੀ ਕੋ ਪਾਲ। ਉਹਦਾ simran ਕਰਨ ਵਾਸਤੇ, ਉਹਦਾ ਜਪ ਕਰਨ ਵਾਸਤੇ, ਉਹਦੀ ਬੰਦਗੀ ਕਰਨ ਵਾਸਤੇ ਇਸ ਸਰੀਰ ਦੀ ਹਿਫਾਜ਼ਤ ਕਰ ਦੀ ਰੱਖਿਆ ਕਰ, ਇਹਦੀ ਦੇਖ ਰੇਖ ਕਰ, ਇਹਨੂੰ ਰੋਗਾਂ ਤੋਂ ਬਚਾ ਕੇ ਰੱਖ, ਇਹਨੂੰ ਸਰਦੀ ਗਰਮੀ ਤੋਂ ਬਚਾ ਕੇ ਰੱਖ, ਇਹਦੀ ਭੁੱਖ ਪਿਆਸ ਦੀ ਪੂਰਤੀ ਠੀਕ ਕਰ, ਤਾਂ ਕਿ simran ਕਰਦੀ ਰਹੇ ਕਾਇਆ। ਕਾਇਆ ਦੁਆਰਾ ਤੂੰ ਬੰਦਗੀ ਕਰਦਾ ਰਹੇ। ਕਾਇਆ ਨੂੰ ਤਕਲੀਫ ਦੇਣ ਦਾ ਕੀ ਮਤਲਬ ਹੈ? ਝੂਠ ਨਾ ਧਰਤੀ ਝੂਠ ਨਾ ਪਾਣੀ, ਝੂਠ ਨਾ ਪੌਣੇ ਮਾਹਿ ਸਮਾਣੀ। ਪ੍ਰਾਣਾਯਮ ਕਰਨ ਨਾਲ, ਸਵਾਸਾਂ ਨੂੰ ਰੋਕ ਲੈਣ ਨਾਲ ਵੀ ਮਨ ਦੀ ਝੂਠ ਨਹੀਂ ਲਹਿੰਦੀ। ਨਾਨਕ ਨਿਰਗੁਣਿਆ ਗੁਰ ਨਾਹੀ ਕੋਏ, ਮੋਹ ਫੇਰੀਏ ਮੋਹ ਝੂਠਾ ਹੋਏ।